ਮਨ ਆਤਮਾ ਦੀ ਅੰਸ਼, ਜਿਹਨੂੰ ਕਹਿੰਦੇ ਮਨ ਤੂੰ ਜੋਤ ਸਰੂਪ ਹੈ। ਇੱਕ ਅਲਪ ਮਨ ਹੈ, ਤੱਤਾਂ ਦੀ ਅੰਸ਼। ਇਹ ਮਨ ਵਿਕਾਰੀ ਮਨ ਹੈ, ਇਹਦੇ ਵਿੱਚ ਸ਼ੰਕੇ, ਸ਼ਿਕਵੇ, ਭਰਮ, ਵਾਸਨਾਵਾਂ, ਇੱਛਾ ਭਰੀਆਂ ਪਈਆਂ। ਕੋਈ ਵਾਸਨਾ ਰਹਿ ਗਈ, ਅੱਗੇ ਜਨਮ ਫੇਰ। ਛੋਟਾ ਬੱਚਾ ਹੈ, ਕੋਈ ਇੱਛਾ ਨਹੀਂ, ਕੋਈ ਵਾਸਨਾ ਨਹੀਂ। ਪੰਜੀ ਤੀਹ ਸਾਲ ਦਾ ਹੋ ਗਿਆ, ਆ ਚਾਹੀਦਾ, ਆ ਚਾਹੀਦਾ, ਆ ਚਾਹੀਦਾ। ਸੱਠਾਂ ਤੋਂ ਉੱਪਰ ਹੋ ਗਿਆ, ਉਮਰ ਸਿਆਣੀ ਹੋ ਗਈ, ਹੁਣ ਚਾਹੀਦਾ ਸੀ ਕੋਈ ਵਾਸਨਾ ਨਾ ਰਹੇ, ਹੁਣ ਹੋਰ ਵੱਧ ਗਈ। ਸੋ ਚਾਹੀਦਾ ਤੇ ਇਹ ਸੀ, ਸਿਆਣੀ ਉਮਰ ਹੋ ਗਈ। ਉਸਦੇ ਬੇਟੇ ਨੇ ਇੱਕ ਹੱਥ ਕੰਮ ਨੂੰ ਪਾਇਆ ਤੇ ਪਿਓ ਇੱਕ ਹੱਥ ਪਿੱਛੇ ਕਰ ਲਏ। ਦੋਵੇਂ ਹੱਥ ਕੰਮ ਨੂੰ ਪਾ ਲਏ ਤੇ ਉਹ ਦੋਵੇਂ ਪਿੱਛੇ ਕਰ ਲਏ, ਲੈ ਸੰਭਾਲ। ਪਰ ਹੈਰਾਨੀ ਦੀ ਗੱਲ ਹੈ, ਜਿਨ੍ਹਾਂ ਦੇ ਪੋਤਰੇ ਵੀ ਕੰਮ ਕਰਦੇ ਨੇ, ਉਹ ਵੀ ਬੁੱਢੇ ਮਰ ਚੱਲੇ ਨੇ ਕੰਮ ਕਰ ਕਰਕੇ। ਸਿਮਰਨ ਵਾਸਤੇ ਟਾਈਮ ਕਿਹੜਾ ਸਮਾਂ ਰੱਖਿਆ, ਕਦੋਂ ਰੱਖਿਆ? ਉਮਰ ਮੁੱਕਦੀ ਜਾ ਰਹੀ ਹੈ। ਔਧ ਘਟੈ ਦਿਨ ਸੋ ਰਹਿਣ ਵਾਲੇ। ਗੁਰੂ ਅਰਜਨ ਦੇਵ ਜੀ ਕਹਿੰਦੇ ਉਮਰ ਘਟਦੀ, ਉਮਰ ਤੇਰੇ ਸਰੀਰ ਦੀ ਘਟਦੀ ਹੈ, ਰੂਹ ਦੀ ਨਹੀਂ। ਔਧ ਸਰੀਰ ਦੀ ਘਟਦੀ ਹੈ, ਇਹ ਨਾਸ਼ਵੰਤ ਹੈ। ਰੂਹ ਅਬਿਨਾਸੀ ਹੈ, ਕਿਉਂਕਿ ਉਹਦਾ ਪਿਤਾ ਵੀ ਅਬਿਨਾਸੀ ਹੈ। ਵਾਹਿਗੁਰੂ ਅੰਤਰਜਾਮੀ ਅਬਿਨਾਸੀ ਹੈ, ਉਹਦੀ ਅੰਸ਼ ਵੀ ਅਬਿਨਾਸੀ। ਉਹਨੂੰ ਕਹਿੰਦੇ ਨੇ ਜਿਹਦਾ ਕਦੇ ਨਾਸ ਨਾ ਹੋਵੇ। ਇਸ ਕਰਕੇ ਚਾਹੀਦਾ ਤੇ ਸੀ ਕੋਈ ਸਿਮਰਨ ਕੀਤਾ ਜਾਏ, ਮਨ ਟਿਕਾਇਆ ਜਾਏ ਸਿਮਰਨ ਵਿੱਚ। ਹਜ਼ਾਰਾਂ ਲੋਕ ਬੰਦਗੀ ਕਰਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਸੋ ਪਹਿਲਾਂ ਪਹਿਲਾਂ ਮਨ ਨਹੀਂ ਟਿਕਦਾ, ਜੁਗਾ ਜਗੰਤਰਾਂ ਤੋਂ ਸੁਭਾਅ ਬਣਿਆ, ਟਿਕਦਾ ਹੀ ਨਹੀਂ। ਹੌਲੀ ਹੌਲੀ ਇਹਨੂੰ ਟਿਕਾਏ। ਇੱਕ ਸਕਿੰਟ ਇਨਸਾਨ ਰੋਕਿਆ, ਇੱਕ ਸਕਿੰਟ ਮਨ ਰੁਕ ਗਿਆ, ਦੋ ਸਕਿੰਟ ਰੁਕਿਆ, ਤਿੰਨ, ਚਾਰ, ਬਾਰਾਂ ਸਕਿੰਟ ਰੋਕ ਲਿਆ। ਫਿਰ ਸਾਹ ਨੂੰ ਛੱਡ ਦਿਓ। ਉਸ ਤੋਂ ਬਾਅਦ ਸਿਮਰਨ ਕਰੀ ਜਾਓ ਵਾਹਿਗੁਰੂ ਅੰਤਰਜਾਮੀ ਦਾ। ਇਸ ਤਰ੍ਹਾਂ ਬਾਰਾਂ ਵਾਰੀ ਬਾਰਾਂ ਬਾਰਾਂ ਸਕਿੰਟ ਮਨ ਰੋਕਿਆ ਸਿਮਰਨ ਵਿੱਚ, ਇਹਨੂੰ ਕਹਿੰਦੇ ਨੇ ਧਾਰਨਾ। ਬਾਰਾਂ ਸਕਿੰਟ ਦੀ ਇੱਕ।
ਇੱਥੇ ਧਾਰਨਾ ਦਾ ਅਰਥ ਇਹ ਹੈ ਵੀ ਇੰਜ ਕਰੋ, ਜਿਹੜੀਆਂ ਆਪਾਂ ਪੜ੍ਹਦੇ ਹਾਂ ਧਾਰਨਾ, ਇਹਦਾ ਮਤਲਬ ਹੁੰਦਾ ਹੈ ਇਹਨੂੰ ਆਪਣੇ ਤੇ ਲਾਗੂ ਕਰੋ। ਤੋ ਧਾਰਨਾ ਗੁਰਮਤਿ ਅਨੁਸਾਰ ਹੁੰਦੀ ਹੈ। ਥੋੜ੍ਹੇ ਦਿਨ ਹੋਏ ਇੱਕ ਥਾਂ ਪੜ੍ਹਨ ਡਏ ਸੀ, ਤੇਰੇ ਕਰਮਾਂ ਨੇ ਤੈਨੂੰ ਮਾਰਨਾ, ਤੈਨੂੰ ਕਿਸੇ ਨੇ ਨਹੀਂ ਮਾਰਨਾ। ਮੈਂ ਕਿਹਾ ਬਿਲਕੁਲ ਨਾ ਪੜ੍ਹਿਆ ਕਰੋ, ਇਹ ਧਾਰਨਾ ਗੁਰਮਤਿ ਤੋਂ ਉਲਟ ਹੈ। ਹਰ ਬਿਨ ਕੋਈ ਮਾਰ ਜਵਾਲ ਨਾ ਸਕੈ। ਵਾਹਿਗੁਰੂ ਦੇ ਹੁਕਮ ਤੋਂ ਬਿਨਾਂ ਨਾ ਕੋਈ ਆਉਂਦਾ, ਨਾ ਕੋਈ ਜਾਂਦਾ, ਨਾ ਕੋਈ ਜੰਮਦਾ, ਨਾ ਕੋਈ ਮਰਦਾ। ਕਰਮਾਂ ਦਾ ਹਿਸਾਬ ਕਿਤਾਬ ਇੱਕ ਵੱਖਰਾ ਹੈ, ਉਹ ਬੜੀ ਲੰਮੀ ਗੱਲ ਹੈ। ਫਿਰ ਮੈਂ ਕਿਹਾ ਜਾਂ ਤੁਸੀਂ ਇੱਥੇ ਨਾ ਪੜ੍ਹੋ, ਵੱਖਰਾ ਹੀ ਕੋਈ ਕਰੋ ਹਿਸਾਬ। ਸਮਝਦਾਰ ਲੋਕਾਂ ਨੇ ਕਹਿਣਾ ਵੀ ਇਹ ਪੜ੍ਹਦੇ ਹੋਣਗੇ ਤਦੇ ਹੀ ਇਹ ਪੜ੍ਹਦੇ ਨੇ। ਆਹ ਥੋੜ੍ਹੇ ਦਿਨਾਂ ਦੀ ਗੱਲ। ਸੋ ਧਾਰਨਾ ਇਸੇ ਤਰ੍ਹਾਂ ਬਾਰਾਂ ਧਾਰਨਾ ਦਾ ਇੱਕ ਧਿਆਨ ਹੁੰਦਾ, ਇੱਕ ਧਿਆਨ। ਹੁਣ ਕੱਲਾ ਕੋਈ ਧਿਆਨ ਕਰੇ, ਮੈਂ ਗੁਰੂ ਮਹਾਰਾਜ ਦਾ ਧਿਆਨ ਧਰਨਾ, ਨਹੀਂ ਧਰਿਆ ਜਾਏਗਾ। ਧਿਆਨ ਦੇ ਨਾਲ ਇੱਕ ਤਾਂ ਕਿਰਤ ਸੁੱਚੀ ਹੋਵੇ, ਜੋ ਸਹਿ ਰਤੇ ਆਪਣੇ ਤਿਤ ਤਨ ਲੋਭ ਰਤ ਨਾ ਹੋਵੇ। ਜਿਹੋ ਜਿਹਾ ਅੰਨ ਉਹੋ ਜਿਹਾ ਸਰੀਰ 'ਚ ਲਹੂ, ਉਹੋ ਜਿਹੇ ਖਿਆਲ, ਉਹੋ ਜਿਹੇ ਵਿਚਾਰ, ਉਹ ਸਿਮਰਨ ਨਹੀਂ ਹੁੰਦਾ। ਖਾਣਾ ਪੀਣਾ ਪਹਿਨਣਾ ਸ਼ੁੱਧ ਹੋਵੇ, ਚੋਰੀ ਦੀ ਅੰਸ਼ ਨਾ ਹੋਵੇ ਬਿਲਕੁਲ, ਨਾ ਕੋਈ ਹੇਰਾ ਫੇਰੀ ਇੱਧਰ ਉੱਧਰ ਬਿਲਕੁਲ। ਤੋ ਫੇਰ ਉਹ ਧਿਆਨ ਦੇ ਨਾਲ ਗੁਰੂ ਦਾ ਪ੍ਰੇਮ ਵੀ ਹੋਵੇ।